ਤੁਲਨਾ ਕਦੋਂ ਹੁੰਦੀ ਆ ਬਾਰਵ ਚੱਲਣ ਛੱਡ ਕੇ ਚਲੇ ਗਿਆ ਬਾਰਵ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ ਤੁਹਾਡਾ ਮਾਲਕ ਲੋਕ ਈਵਰਸ ਉਹ ਤੁਹਾਨੂੰ ਕੰਪੈਰੀਸ਼ਨ ਤੁਲਨਾ ਕਰਨਗੇ ਵੀ ਬਾਰਵ ਚੰਗਾਰ رپورਟਰ ਸੀਗਾ ਜਿਹੜਾ ਨਵਾਂ ਆਇਆ ਈ ਚੰਗਾਰ ਪੋਟਾ ਰਿਹਾ ਹੈ ਤੁਲਨਾ ਦਾ ਸਮਾਜਨੀਤ ਪੰਜਾਬ ਦੇ ਅੰਦਰ 4 ਸਾਲ ਮੈਂ ਲੋਕਾਂ ਲਈ ਲੜਿਆ ਦੋਸਤ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਮੈਂ ਲੋਕਾਂ ਵਾਸਤੇ ਖੇਲਾ ਕੱਟੀਆਂ ਨੇ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਕਕਾਰੀ ਕਹਿ ਦੇਣ ਮੈਨੂੰ ਇਹ ਟੈਸਟ ਚੋਰ ਕਹਦਾਂ ਮੈਨੂੰ ਵੀ ਦੀ ਚੋਰ ਕਹਦਾਂ ਮੈਂ ਕੋਈ ਪਰਵਾਹ ਨਹੀਂ ਮਾਰਦਾ ਨਾ ਨਾ ਮੈਂ ਆਪਣੇ ਭਰਾ ਦਾ ਦੁਆਨੀ ਭਾਦੀਆ ਤੇ ਨਾ ਦੋਸਤ ਕਾਣੀਆਂ ਦਾ ਪਰ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆ ਨਹੀਂ ਦਵਾ ਸਕਿਆ ਤੇ ਮੈਂ ਰੋਕ ਨੂੰ ਨਿਆ ਦਵਾਉਣ ਦੀ ਗੱਲ ਕਿਉਂ ਕਰਦਾ ਮੈਂ ਆਪਣੇ ਆਪ ਨੂੰ ਨਿਆ ਦਵਾਉਣ ਦੇ ਵਿੱਚ ਸਫਲ ਹੋ ਜਾਮਾ ਫੇਲ ਹੋ ਜਾਮਾ ਇਹ ਫਰਮਾਂ ਕਿਸੇ ਨੂੰ ਨਿਆਣੀ ਦਵਾ ਸਕਦਾ ਮੈਂ ਸਭ ਕਲੀਮ ਕਰਦਾ ਕੱਲ੍ਹ ਫੋਨੀਏ ਕਿੰਨੀ ਵਜੇ ਤੁਸੀਂ ਵੀ ਉਹ ਗੱਡੀ ਦੇ ਵਿੱਚ ਸੀਗੇ ਕਹਿੰਦੇ ਕਿਸ ਨੂੰ ਜਵਾਬੀ ਕਰ ਵੀ ਤੁਸੀਂ ਨਹੀਂ ਕੀਤੀ ਇਸ ਤਰ੍ਹਾਂ ਦੀ ਕੋਈ ਖਬਰ ਚੱਲ ਰਹੀ ਹੈ ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਮੋੜੀ ਚੱਲੀ ਪਰ ਉਸ ਇੱਕ ਅਚਨ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਜਿਹੜਾ ਕੱਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਤਗਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਜਿਹੜਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਤਾਂ ਧਿਆਨ ਹੋ ਜਾਂਦਾ ਇਹ ਅੰਦਰ ਬੈਠਾ ਸੀ ਗੱਟਕੇ ਰੁਬੀ ਨੇ ਆਇਆ ਇਹ ਵਾਰ ਗਰੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਹਸਾਬ ਤਾਂ ਲੇਟ ਆਉਂਦਾ ਤੋਂ ਮੇਰੇ ਨਾਲ ਸਾਰਾ ਸਾਂਝਾ ਕਰਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝਾ ਕਰਦਾ ਮੈਂ ਇਹਨੂੰ ਕੁਛ ਨਹੀਂ ਹੈਰਾਨ ਹੋਇਆ ਵੀ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ ਤੇਰਾ ਬਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਇੰਡਾ ਡਫੈਂਡਰ ਜਿਹੜੀ ਆ ਉਹ ਭੱਜਦੀ ਸਾਰੀ ਉਹਨਾਂ ਦੇ ਗੋਲੀਆਂ ਚਲਾ ਕੇ 8 10 ਫਾਇਰ ਕਿਤੇ ਹੋਣ ਸਤਲੁਜ ਪੋਲ ਪੁਲਿਸ ਨੂੰ ਲਰੇ ਆ ਤਾਂ ਮੈਂ ਗੇਟ ਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟ ਮੈਨ ਨੂੰ ਹੱਥ ਮਾਰ ਕੇ ਪੁੱਛੀ ਕਿ ਸ਼੍ਰੀਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਿਆ ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਿਹਾ ਤੇ ਮੈਂ ਮੇਨ ਡੋਰ ਮੇਰੇ ਪਰਮਾਤਮਾ ਗੋਬਿੰਦੰਦਰ ਰਾਜ ਜੀ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਦਿੱਤੇ ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ ਇਸ ਮੁੰਡੇ ਦੇ ਕੋਲ ਹੀ ਜ਼ਰੂਰ ਬੜਾ। ਕਸਾ ਤੁਸੀਂ ਕਿਤਾ ਕੋ ਜਵਾਬੀ ਫਾਰਮ ਮੈਂ ਕਿਥੋਂ ਜਵਾਬੀ ਫਾਰਮ ਮੈਂ ਤਾਂ ਅੰਦਰ ਆ। ਇਹ ਮੈਨੂੰ ਕਹਿ ਰਿਹਾ ਕਿ ਕੋਲੋਂ ਭਾਜੀ ਬਾਹਰ ਗੱਡੀ ਦੇ ਗੋਲੀਆਂ ਬੱਤੀਆਂ। ਮੈਂ ਇਹਨੂੰ ਕੀ ਕਿਹਾ? ਮੈਂ ਕਿਹਾ 10 ਮਿੰਟ ਬਹਿ ਜਾ। ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਰਹਿਦਾ ਬਾਅਦ ਵਿੱਚ ਪਰਸੋਂ ਦਾ ਬਣ। 10 ਮਿੰਟ ਮੈਂ ਤੇ ਕੋਲੇ ਅੰਦਰ ਬੈਠੇ ਰਹੇ ਆ ਸੀ ਡਰਾਈਵ ਗਰਾਊਂਡ ਦੇ ਵਿੱਚ। ਮੈਂ ਗੇਟਮੈਨ ਨੂੰ ਫੋਨ ਕੀਤਾ। ਮੈਂ ਕਿਹਾ ਬੇਟਾ ਬੌਜੀ ਚਲੇ ਗਏ? ਮੋਟਰ ਚਲੇ ਗਿਆ ਕਹਿੰਦਾ ਹਾਂਜੀ। ਉਹ ਚਲੇ ਗਏ ਲੇਕਿਨ ਉਨਕੀ ਗੱਡੀ ਗੇਟ 'ਤੇ ਹੀ ਖੜੀ ਹੈ। ਅਰੇ ਉਹਨੇ ਕਰੋ ਕਰਕੇ ਉਹ ਚਲੇ ਗਏ ਜਦੋਂ ਨੇ ਮੈਨੂੰ ਰਿਪੋਰਟ ਦਿੱਤਾ ਕਿ ਉਹ ਚਲੇ ਗਏ ਮੈਂ ਉਹਨੂੰ ਬਾਹਰ ਖਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵਿਪਨ ਨਹੀਂ ਮੇਰੇ ਸਾਰੇ ਵਿਪਨ ਪੁਲਿਸ ਦੇ ਕੋਲੇ ਜਮ੍ਹਾਂ ਪਏ ਨੇ ਮੇਰੇ ਟੱਪਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਦਾਸਾ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਯਾਰ ਇਹ ਮਸਲਾ ਐਫ ਆਰ ਡਰਜ ਨਾ ਹੋਵੇ ਖੁਸ਼ ਕਰ ਦਿਓ ਕਿ ਵੀ ਇਹ ਝੱਗਾ ਜਿੱਪਮਾ ਢੱਡਾ ਪਣਾ ਨੰਗਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਵੀ ਮੀਡੀਆ ਤੋਂ ਕਰਦਾ ਇਹ ਸੋਸ਼ਲ ਫਿਕਰ ਹੈ ਆ ਪੋਲਿਟਿਕਲ ਲਾਈਨ ਦੇ ਅੰਦਰ ਆ ਪੋਲਿਟਿਕਲ ਪਲੇਟਫਾਰਮ ਤੇ ਇਸ ਕਰਕੇ ਮੇਰੇ ਨੂੰ ਇਹ ਕਮਜ਼ੋਰੀ ਮੀਡੀਆ ਸਮਝ ਦੇਤੀ ਇਸ ਕਰਕੇ ਮੈਂ ਤੁਹਾਡੇ ਨਾਲ ਸਾਰੀ ਗੱਲ ਦਾ ਚਾਗਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਦਿੱਤੀ ਸੀ ਕੀਤੀ ਪਾਉਣੀ ਹੈ ਚੈਲੰਜ ਕਰਨਾ ਦਾ ਆਓ ਤੁਹਾਨੂੰ ਦੇਖਾਂ ਮੈਂ ਐਥੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫੇਰ ਕਹਿੰਦਾ ਮੇਰੇ ਭਰਾ ਨਹੀਂ ਮੇਰਾ ਭਰਾ ਹੀ ਰਹਿਣਾ ਜਿਹੜੇ ਨਹੀਂ ਮੇਰਾ ਪੁੱਤ ਹੋਵੇ ਮੇਰਾ ਪੁੱਤ ਹੋਵੇ ਯਾਰੋ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਕਹ ਦੇ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਵਾਬ ਵੱਡੇ ਸਿਆਣੇ ਮਾਫ ਕਰਦੇ ਆ ਬੈਂਸ ਕੋਲੋਂ ਫਿਰਦਾ ਹੈਗਾ ਜਿਗਰਾ ਹੈਗਾ ਤੁਸੀਂ ਮਾਫਲਾਂ ਦਾ ਬਗਾਇਆ ਕਿ ਤੁਸੀਂ ਪਿੱਛੇ ਹੋ ਜਾ ਯਾਰ ਤੂੰ ਪਿੱਛੇ ਆ ਜਾ ਯਾਰ ਤੂੰ ਅੱਗੇ ਕਿ ਚਾਹੀਦਾ ਨਾ ਤੂੰ ਸਭ ਤੋਂ ਪਹਿਲਾਂ ਆਇਆ ਪੋੜੇ ਵੀ ਝਾੜੀ ਗੌਰਵ ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾਮ ਮੈਸੇਜ ਪਾਉਂਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਕੇ ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਿਆ ਲੋਕਲ মিডিਆ ਤੋਂ ਇਲਾਵਾ ਸਟੇਟ মিডিਆ ਆ ਗਿਆ ਤੇ ਫਿਰ ਪੁਲਿਸ ਪਿਆ ਧਾਣਾ ਆਇਆ ਤੇ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਆ ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ ਜਾਨਾ ਤੁਸੀਂ ਮਾਰੇ ਕੁਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈਏ ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ ਤੇ ਬਾਹਰ ਗੱਲ ਇਹ ਦੱਸੋ ਠੀਕ ਆ ਤੁਹਾਡੇ ਵੀ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨੂੰ ਖਰ ਤਾਂ ਠੀਕ ਆ ਦਿਖ ਰਿਹਾ ਸਾਡੇ ਟੱਪਰ ਦੇ ਉਹ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜਿਹੜੀ ਮੈਂ ਗੱਲ ਵੀ ਅੱਗ ਲਈ ਧੱਕਾ ਬੰਦ ਦੇ ਹਾਂ ਸੂਈ ਤਾਗਾ ਬਣਨਾ ਬਣਾ ਹਾਂ ਇੰਚੀ ਬਣਨਾ ਰਿਸ਼ਤੇਦਾਰਾਂ ਦਾ ਕੰਮ ਮਸ਼ਰਿਕੇ ਬਾਜਾਂ ਦਾ ਕੰਮ ਤਮਾਸ਼ੀਂ ਜਨਤਾ ਦਾ ਕੰਮ ਹੈ ਇਹ ਤਮਾਸ਼ੀਂ ਜਿਹੜੇ ਕਬਰ ਦੇ ਵਿੱਚੋਂ ਸਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰ ਇਹ 25 ਸਾਲ ਸਿਮਰਦੇ ਪੰਮਾ ਕੱਟੇ ਨੇ ਨਜ਼ਾਰੇ ਲਾਓ ਮਨਣਾ ਲੜਾਈ ਤੁਸੀਂ ਦੇਖੋ ਇਹਨਾਂ ਦੀ ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ ਮੇਰਾ ਅਜੇ ਬ੍ਰੀਤਵਰ ਘਈ ਹੈ ਉਹਨੇ ਗੋਲੀਆਂ ਚ ਲਾ ਲਈਆਂ ਮੈਂ ਪਹਿਲਾਂ ਗਿਆ ਵੀ ਬੱਚੇ ਗਲਤੀਆਂ ਕਰ ਰਹੇ ਨੇ ਵੱਡੇ ਮaaf ਕਰ ਦਿੰਦੇ ਆ ਬੈਸ ਕੋਲੇ ਉਹ ਜਿਗਰਾ ਬਾਈਬੂ ਨੇ ਦਿੱਤਾ ਮaaf ਕਰਨ ਦਾ ਤਾਂ ਹੁਣ ਕਿਸ ਤਰੀਕੇ ਦੇ ਨਾਲ ਕਿਉਂਕਿ ਤੁਸੀਂ ਹੁਣ ਕਾਰਵਾਈ ਅਤੇ ਮਾਮਲਾ ਕਰਦੇ ਹੋਏ ਆ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਜਦੋਂ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫਿਰ ਕੋਈ ਗੱਲ ਬੁੱਧੀ ਛਿੱਧੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਇਆ ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦਾ ਵੀ ਫੋਨ ਆਇਆ ਇਹ ਗੱਲ ਬੁੱਧੀ ਛਿੱਧੀ ਨਹੀਂ ਪਰ ਕੇ ਹੁੰਦੇ ਵੀ ਆ ਤੇ ਪਰਕੇ ਰੱਦ ਵੀ ਹੋ ਜਾਂਦੇ ਆ ਗੋਲੀ ਕਿੱਥੇ ਕਿੱਥੇ ਲੱਗੀ ਗੱਡੀ ਦੇ ਕਿੱਥੇ ਕਿੱਥੇ ਲੱਗੀ ਗੋਲੀ ਮੇਰਾ ਖਿਆਲ 7-8 ਜਗ੍ਹਾ ਤੇ ਗੋਲੀਆਂ ਲੱਗੀਆਂ ਹੋ ਜਾਂਦੀਆਂ ਸਾਰੇ ਟਾਇਰ ਕਹਿੰਦੇ ਸਾਰੇ ਟਾਇਰਾਂ ਤੇ ਕੰਨ ਲੱਭ ਦਿੰਦੇ ਕਹਿੰਦੇ ਚਾਰੇ ਕਰਦੇ ਟਾਇਰ ਟੂਰ ਤਾਂ ਹਜੇ ਮੈਂ ਬਾਹਲੇ ਦੇਖੇ ਨਹੀਂਗੇ ਪਰ ਗੋਲੀਆਂ ਅੱਛਾ ਮੈਂ ਸਾਬ ਲੱਗਦਾ ਹੁਣ ਤੁਸੀਂ ਕਹਿੰਦੇ ਕਿ ਮਾਮਲਾ ਦਰਜ ਹੋ ਗਿਆ ਤਾਂ ਵੀ ਪਰਿਵਾਰਕ ਮਸਲਾ ਹੈ ਬੈਠ ਕੇ ਸੌਝਾ ਉਲਗਾ ਯਤਨ ਤੁਸੀਂ ਨਹੀਂ ਨਹੀਂ ਤੁਸੀਂ ਕਹਿੰਦੇ ਤੁਸੀਂ ਸਾਰੇ ਜਾਣੇ ਇੰਟਰਵੈਨ ਤੁਸੀਂ ਆਪ ਤੁਸੀਂ ਮੇਰੇ ਤੁਸੀਂ ਕਹਿੰਦੇ ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਵਰਗੇ ਸਿਰ ਦੋਸਤ ਨਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਮੈਂ ਫੇਰ ਕਹੂੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੰਨਿਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜਣਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਬਸ ਗਿਆ ਬੈਂਸ ਦਾ ਨਾਮ ਲੈਨੇਓ ਤੇ ਲੱਗਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ ਦੇ ਬੈਠਾ ਮੈਂ ਉਹ ਆ ਮੈਨੂੰ ਪੈਸੇ ਤੇ ਜ਼ਮੀਨ ਜਦਾਤ ਨਾਲ ਮੋਹ ਨਹੀਂ ਹੈਗਾ ਤੇ ਹੋਰ ਹੀ ਤਨ ਤੁਸੀਂ ਸਾਰੇ ਆ ਵੀ ਸਾਡੇ ਹੀ ਬੰਦੇ ਆ ਵਧੀਆ ਇੰਚਾਰਜ ਲੱਗੇ ਇਹ ਕਹਿੰਦਾ ਤਾਰਿਕ ਵੀਰੇ ਉਹਦੋਂ ਨੂੰ ਹੋਊਗਾ ਬਣਾ ਫੜ ਉਹ ਅੱਛਾ ਵੰਦ ਕਲਪ ਮੰਗਦੇ ਕਵੀ ਤੰਸੀ ਨਾਮ ਤੇ ਜਸਵਿੰਦਰ ਜਿਹੜਾ ਦਰਪਣ ਅਸੀਂ ਇਹ ਤੈਨੂੰ ਮੈਂ ਆਪਣੇ ਕੋਲੋਂ ਤੈਨੂੰ ਇੱਕ 15 ਮੜੇ ਕੋਈ ਤੇ ਬਾਤ ਤਾਂ ਤੇ ਤੂੰ ਇਥੋਂ ਜਿਹੜੀ ਆਈ ਅਨ ਸੇਫ ਸੁਰੱਖਿਅਤ ਤੂੰ ਕੋਈ ਤੇ ਨਾ ਆਪਾ ਕੰਮ ਨਹੀਂ ਕਰ। ਆ ਵੀ ਤੇਰਾ ਆਪਣਾ ਪੌਟ ਹੈਗਾ। ਤੇਨੂੰ ਤੇਰੇ ਵਾਕਾ ਨਟੇ ਹੋਏ ਵਾਕਾ ਦੀ ਜਿਹੜੇ ਕਮਰਾ ਤੇ ਕੋਈ ਤੇ ਬਾਹਰ। ਉਹ ਜਦੋਂ ਨਾ ਤੂੰ ਬਾਹਰ ਤੇ। ਆ 12 ਰੁਪਿਆ ਮਾਲੇ ਦੇ ਰੋਜ਼ ਪੂਰੀ ਟੈਂਟ ਦੇ ਨਾਲਾਰੇ ਖੜੇ ਆ। ਤੂੰ ਤੇਰਾ ਅਸਿਰ ਹੈ। ਸਜਾ ਰੱਖੀਂ ਟੇਡਾ ਨਾ ਕਰੀਂ। ਬਾਹਰ ਦੇ ਨਾਲ ਸੋਣ ਸੀਮਨ ਲੱਗੇ, ਸਰੀਆ ਲੱਗੇ, ਤੇਵਨ ਲੱਗੇ। ਜੰਮਾ ਸਾਰੇ ਪੈਸੇ ਮੈਂ ਲਾਉਣੇ ਆ ਤੇ ਜਦੋਂ ਤੇਰਾ ਘਰ ਤਿਆਰ ਹੋ ਗਿਆ ਸੌਤਨ ਫਿਰ ਗੁਰੂ ਸਾਹਿਬ ਦਾ ਸ਼ਿਵਾਰੀ ਆ ਕੇ ਗੁਰਦੁਆਰਾ ਸਾਹਿਬ ਤੋਂ ਕਿ ਅਸੀਂ ਸਾਰੇ ਦੋਸਤ ਤੇਰੇ ਘਰ ਆਵਾਂਗੇ ਤੇ ਤੁਮ ਸਾਂਝਾ ਕਰਾਂਗੇ ਗੁਰੂ ਨਾਨਕ ਦੇਵ ਜੀ ਸੋ ਮਹਾਰਾਜ ਸੁਖਿਆ ਕਾਲਾ ਹੁਣ ਦੂਜਾ ਨੰਬਰ ਜਿੰਨੇ ਦਿਨ ਘਰ ਕਮਰਾ ਕੋਈ ਕੈਮੀਕਲ ਲੱਗਣੇ ਫੋਟੋ ਕਰਾ ਦੇ 15 ਦਿਨ 20 ਦਿਨ ਮਿਨਾ ਤੇ ਗੱਡੀ ਦਾ ਵੀ ਤੈਨੂੰ ਇੱਥੇ ਨਹੀਂ ਰਹਿਣਾ ਸੀ ਤੈਨੂੰ ਘਰ ਨਾ ਰਹਿਣਾ ਕਿਰਾਏ ਵਾਲਾ ਉਹਦਾ ਕਿਰਾਇਆ ਮੈਂ ਦੇਣਾ ਤੂੰ ਇੱਥੇ ਕੁਲਫੇ ਨਹੀਂ ਰਹਿਣਾ ਉਹ ਘਰ ਵਰਤ 20 ਦਿਨ ਮਿਨਾ ਜਨ ਤੇਰੇ ਵਾਲਾ ਧਿਆਨ ਰੱਖ ਜਾਣਾ ਤਾਂ ਕਿ ਤੂੰ ਇੱਥੋਂ ਆ ਜਿਹੜਾ ਤੇਰਾ ਨਰਕ ਭਰਿਆ ਘਰ ਮੈਂ ਬਾਅਦ ਚ ਤੂੰ ਮੈਨੂੰ ਆਪਣਾ ਘਰ ਦਫਾ ਕੇ ਲਿਆ ਲੈੜੇ ਆ ਨਾ ਉਹਦਾ ਸਬਾਨ ਦੀ ਚੱਕ ਲਈ ਮੈਂ ਲੈ ਕੇ ਆਵਾਂ ਪੂਰਾ ਉਹਦਾ ਲਿਆ ਫੋਟੋ ਕਰੀ ਜਲੀ ਫੋਟੋ ਲਾਈਵ ਚੱਲਦਾ ਮੀਡੀਆ ਵਾਲੇ ਸੁਣੋ ਮੇਰੀ ਗੱਲ ਇੱਧਰ ਆਓ ਮੀਡੀਆ ਆ ਜੀ ਮੀਡੀਆ ਵਾਲੇ ਆਇਓ ਮੇਰਾ ਵੀਰ ਬਣ ਕੇ ਉਹਦੇ ਨੂੰ ਛੋਟਾ ਰਕ ਕਰ ਲੈਂਗੇ ਫਿਰ ਲਾਈਵ ਚੱਲਦਾ ਫੋਟੋ ਭੇਜ ਦੇ ਬਸ ਠੀਕ ਆ ਫੋਟੋ ਕਰੀ ਜਾਈਏ ਬਸ ਭੇਜ ਦੇ ਜੀ ਵੀਰ ਕਰਨਾ ਦਰ ਫਿਲਮ ਬਣਾਉਗਾ ਫਿਲਮ ਬਣਾਉਗਾ ਮੰਨ ਗਾ ਰਹੇ ਨਹੀਂ ਨਹੀਂ ਆਇਆ ਕੀ ਕਰਨਾ ਬਹੁਤ ਆਜਾ ਹੋ ਗਈ ਜੀ ਯਾਰ ਦੇਖ ਇਹ ਤਾਂ ਇਹ ਪਾਈ ਪਿੱਛੇ ਪਿੱਛੇ ਆ ਆ ਹਣ ਪਾਈ ਪਿੱਛੇ ਪਿੱਛੇ ਭਾਈ ਇਹਨਾਂ ਨੇ ਆਪਣੇ ਕੈਮਰੇ ਨਾਲ ਟਾਈਮ ਲਓ ਠੀਕ ਥੋੜਾ ਵੇਖਿਆ ਕਰ ਮੈਂ ਸਾਡੇ ਇੱਕ ਮਿੰਟ ਐਕਟੂਅਲ ਇੱਕ ਮਿੰਟ ਚੱਲੋ ਚੱਲ ਔਰ ਜਿੰਦਰ ਆਜੋ 1 ਮਿੰਟ ਭਾਈ ਜੀ 1 ਮਿੰਟ ਜਿੰਦਰ ਜਿੰਦਰ ਆ ਜਾ ਯਾਰ ਅੱਗੇ ਕਿੱਧਰ ਲੱਗ ਇਹ ਕਾਰਨਾ ਆਪਣਾ ਪਿੱਛੇ ਹੋਣਾ ਆ ਆਜੋ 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 ਭਾਈ ਜੀ ਆਜੋ ਮੈਂ ਕਰ ਦਿੰਦਾ ਰਿਆ ਦੋ ਸਾਈਡ ਤੇ ਉਹਨਾਂ ਦਾ ਸਮਾਨ ਉਹ ਤੋਂ ਉੱਪਰ ਜਿਹੜੀ ਅਰੀਏ ਤੇ ਕੇਮਰੇ ਉਹ ਇੱਕ ਮਿੰਟ ਲਾ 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 ਉਹ ਸਤੰਗਲਾ ਲਈ ਨਾ ਨਹੀਂ ਨਹੀਂ ਉਹ ਕਈ ਕਈ ਠੀਕ ਹੈ ਅੱਜ ਜੀ ਕਰੋ ਜੀ ਸ਼ੁਰੂ ਅੱਜ ਦੂਸਰਾ ਦਿਨ ਆ ਨਹੀਂ ਨਹੀਂ ਲੈ ਲੈ ਤੂੰ ਪੰਜਾਬ ਦੇ ਅੰਦਰ ਹੜ੍ਹਾਂ ਨੇ ਦਵਾਈ ਮਚਾਈ ਰੂਰਲ ਖੇਤਰ ਜੰਦੂ ਖੇਤਰ ਮਾਝਾ ਮਾਲਵਾ ਵੀ ਦੁਆਬਾ ਵੀ ਪ੍ਰਭਾਵਿਤ ਹੋਇਆ ਬੁਰੀ ਤਰ੍ਹਾਂ ਸਾਰੇ ਕਰਿ ਬਸ ਬੁਲੀਆਂ ਦੇ ਵਸਦੇ ਪੰਜਾਬੀਆਂ ਨੇ ਤੇ ਦਾਨੀ ਸੱਜਣਾ ਨੇ ਬਿਲਕੁਲ ਕਿ ਹਰ ਪੀੜ ਤੱਕ ਖਸਾਨਾ ਦੀ ਖੜਾਂ ਦੀ ਮਾਰ ਹੀ ਖਾਏ ਆਮ ਲੋਕਾਂ ਦੀ ਮਦਦ ਕੀਤੀ ਅਸੀਂ ਸਿਰ ਨੀਵਾ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਲਗਾਤਾਰ 10 12 ਦਿਨ ਬੜੀ ਭਾਰੀ ਬਾਰਿਸ਼ ਲਗਾਤਾਰ ਪਰਤੇ ਹੋ ਉਸ ਭਾਰੀ ਬਾਰਿਸ਼ ਕਰ ਸ਼ਹਿਰੀ ਖੇਤਰ ਦੇ ਵਿੱਚ ਜਿਹੜੇ ਕਮਜ਼ੋਰ ਸੱਤਾਂ ਵਾਲੇ ਮਕਾਨ ਸੀਗੇ ਮਾਤਾ ਲੋਕਾਂ ਦੇ ਡੇਖੋ ਡੇਰ ਗਏ ਦਾਦੀ ਇੱਕ ਇਹ ਅਭਿਆਨ ਸ਼ੁਰੂ ਕੀਤਾ। ਨੂੰ ਨੇ ਸ਼ੁਰੂ ਕਰਵਾਇਆ। ਅਸੀਂ ਪੁਲਿਸ ਸਾਹਿਬ ਨਾਲ ਗੱਲ ਕਰਦੇ ਹੇਰੀਆ ਤੋਂ ਰੰਗਸਾ। ਅੱਜ ਉਸ ਅਭਿਆਨ ਦਾ ਦੂਸਰਾ ਦਿਨ ਹੈ। ਸਰਚਣਾ ਅਤੇ ਡੰਬਰ ਸੀ। ਚਾਰ ਨੂੰ ਸਕੀਟੇ ਆ, ਡੈਟੈਕਟ ਕੀਤੇ ਅਲਪਿਆ ਮਰੀਆਂ ਕਾਂਗਰਸ ਪਾਰਟੀ ਦੇ ਕਾਉਂਸਲਰ, ਮੇਰੀਆਂ ਸਤਕਾਰਯੋਗ ਜ태ਵੰਦਰ ਸਾਡੀ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਗਾੜ ਪ੍ਰਧਾਨ ਸੀਨੀਅਰ ਅਹੁਦੇਦਾਰਾਂ ਨੇ ਇਹੜੇ ਜੀਨੂਤ ਮੰਦਿਆ। ਬਾਕਲੇ ਜੀਨੂਤ ਮੰਦਿਆ। ਬ੍ਰਿਵੈਤ ਹੋਇਆ। ਕੋਈ ਬੰਦਾ ਬੈੱਡ ਤੇ ਪਿਆ ਛੱਤ गिर ਗਈ ਬਿਮਾਰ ਹੈਗਾ ਅਸਲੀ ਗੱਲ ਤੋਂ ਸ਼ੁਰੂਆਤ ਹੈਲਾ ਮੈਂ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਇੱਕ ਦਿਨ ਗਿਆ ਸੀਗਾ ਤਾਂ ਦਰਜਨਾ ਟੱਪਾਂ ਪਰ ਲਿਟਰਲੀ ਭੋਰ ਹੈ ਸੀ ਉਹਨਾਂ ਦਾ ਦੁੱਖ ਉਹਨਾਂ ਦਾ ਦਰਦ ਪਰ ਅਸੀਂ ਇਸ ਕਰਕੇ ਅੱਜ ਦੂਸਰਾ ਦਿਨ ਮੈਂ ਇਸ ਲਈ ਗਿਆ ਮੈਨੂੰ ਪਟਿਆਲੇ ਪਾਰਟੀ ਨੇ ਐਜ਼ ਅਬਜ਼ਰਵਰ ਡਿਊਟੀ ਲਈ ਆ ਮੈਂ ਪਾਰਟੀ ਦੇ ਕੰਮ ਲਈ ਤਿੰਨ ਦਿਨ ਪਟਿਆਲਾ ਵੀ ਰਿਹਾ ਤਾਜ ਉਸ ਦੂਸਰਾ ਦਿਨ ਉਪਰੀ ਤੋਂ ਸ਼ੁਰੂ ਕੀਤਾ ਤੇ ਦੂਸਰੇ ਦਿਨ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਆ ਭਾਈ ਜਸਵਿੰਦਰ ਸਿੰਘ ਇਹ ਦੇਖ ਰਹੇ ਹੋ ਉੱਪਰ ਹੀ ਬੋੜ ਦੇ ਥੱਲੇ ਬੈਠਾ ਹੈ ਛੋਟਾ ਜੀ ਦੀ ਬੇਟੀ ਆ ਇੱਕ ਬੇਟਾ ਆ ਦੇ ਕੋਲੇ ਘਰ ਹੈਗਾ ਸੀ ਇਹਦੇ ਕੋਲੇ 100 ਗਾਇ ਦਾ ਲੈ ਕੇ ਜਾਂਦਾ ਹਾਂ 100 ਗਾਇ ਦਾ ਮਕਾਨ ਸੀ ਟਿੱਕ ਜਿਹੜਾ ਬੰਦਾ ਜਿਹੜਾ ਫੋੜੇ ਥੱਲੇ ਆਪਣਾ ਟੱਪਰ ਲੈ ਕੇ ਦਾਤਾ ਗੁਜ਼ਾਰੇ ਇਹ ਨਹੀਂ ਇਹਦੀ ਕਿੰਨਾ ਤੱਕ ਮੈਂ ਤੁਹਾਡੇ ਸਾਹਮਣੇ ਤੁਹਾਡੀ ਹਾਜ਼ਰੀ ਦੇ ਵਿੱਚ ਸਮਾਗਮ ਤੇਰੇ ਬਹੁਤ ਖੜੇ ਆ ਮੀਡੀਆ ਦੀ ਹਾਜ਼ਰੀ ਵਿੱਚ ਮੈਂ ਪ੍ਰੋਮਿਸ ਕਰਦਾ ਕਿ ਇਹਦਾ ਅਧਾਰ ਸਟਾਰਟ ਕਰਨਾ ਇੱਕ ਘੰਟਾ ਕਲੈਕਟਰਸ ਹੋਏ ਇੱਕ ਵਾਰ ਨੈਸ਼ਨਲ ਸਟੇਟ ਦੇ ਉੱਤੇ ਤਾਂ ਕਿ ਇਹ ਜਿਹੜਾ ਬਹੁਦੇ ਥੱਲੇ ਸੁਰੱਖਿਤ ਰਾਤ ਨੂੰ ਪਰੇਸ਼ਾਨੀ ਦੇ ਸਵੱਪ ਦੇ ਅੰਦਰ ਬਾਲ ਮੱਤੇ ਲੈ ਕੇ ਗੱਠਾ ਇਹ ਆਪਣੇ ਘਰ ਦੇ ਵਿੱਚ ਸਿੱਟ ਹੋਵੇ ਜਿੰਨੇ ਦਿਨ 15 ਦਿਨ 20 ਦਿਨ ਮਹੀਨਾ ਘਰ ਬਣ ਲੱਗਣਗੇ ਉਹਨੇ ਦਿਨ ਲਈ ਅਸੀਂ ਸਾਡੇ ਜੁਗਰੀ ਦੇ ਪ੍ਰਧਾਨ ਸਾਹਿਬ ਅੰਦਰ ਸਾਡੇ ਸਾਰੇ ਕੌਮਨ ਪਾਰਟੀ ਜੀ ਦਾ ਸਮਾਂ ਰੱਖਿਆ 50 ਜਾਂ 100 ਵਰਗ ਦਾ ਮਕਾਨ ਕਿਰਾਏ ਤੇ ਲਗਾ ਸਾਡੇ 3 ਦਿਨ ਸਮਾਨ ਸ਼ਿਫਟ ਹੋ ਕੇ ਕਿਰਾਇਆ ਵੀ ਮਿਲ ਦੇਣਾ ਹੋਣਾ ਦੀ ਗੱਲ ਇਹ ਕ੍ਰੈਡਿਟ ਵਾਰ ਨਹੀਂ ਹੁੰਦਾ ਜੇ ਅਪੀਲ ਨੂੰ ਅਸੂਰ ਕੇ ਆਰੇ ਸਰਪਤਾ ਜੀ ਸੱਜਣਾ ਮਾਈਕ ਚੱਲ ਪੋਲਿਟਿਕਲ ਪਾਰਟੀਆਂ ਦੇ ਲੀਡਰਾਂ ਨੂੰ ਜੀਰੇ ਵੀ ਆਰ ਕ੍ਰਿਟਿਕਾਈਜ਼ ਸਪਲੀਜ਼ ਨਾ ਕਰੋ ਕ੍ਰਿਟਿਕਾਈਜ਼ ਕੀਤਾ ਕਿਸੇ ਨੇ ਰੁਕਣਾ ਨਹੀਂ ਆਪਣੀ ਲਕੀਰ ਲੰਬੀ ਕਰੋ ਮਸਲਨ ਮੈਂ 10 ਕੋਲੇ ਗਿਆ ਤੁਸੀਂ 20 ਕੋਲੇ ਜਾਓ ਮੈਂ 20ਾਂ ਕੋਲੇ ਗਿਆ ਤੁਸੀਂ 50ਾਂ ਕੋਲੇ ਜਾਓ ਤੁਸੀਂ ਕ੍ਰਿਟਿਕਾਈਜ਼ ਕਰੋ ਇਹਦਾ ਮਤਲਬ ਕੀ ਹੈ ਇਹ ਚੁਪਨ ਨਹੀਂ ਇੱਕ ਚੁਪਨ ਦਾ ਮੇਲਾ ਨਹੀਂ ਰਾਜਨੀਤਿਕ ਖੇਡ ਰਾਜਨੀਤਿਕ ਰੋਧਾਪਸ ਰਾਜਨੀਤਿਕ ਦਲਾਂ ਦੀ ਬਦਲਾਖੋਰੀ ਫੜੇ तमाम ਦੋਖੇ ਹਲਿਆਕਤ ਕਮਾਂਗੇ ਅੱਜ ਪੰਜਾਬ ਦੇ ਲੋਕਾਂ ਨੂੰ ਉਹਨਾਂ ਖਾਸ ਕਰਕੇ ਜਿਹੜੇ ਬੈਂਸ ਨੂੰ ਬੋਲਦੇ ਕੀ ਆ ਇਹ ਬੈਂਸ ਦਾ ਮਨੋਵਲ ਨਹੀਂ ਟੁੱਟਿਆ ਬੈਂਸ ਦੀ ਆਤਮਾ ਨਹੀਂ ਮਰੀ ਕਿਉਂਕਿ ਬੈਂਸ پاک ਸਾਫ ਹੈ ਸੱਚਾ ਹੈ ਕੋਈ ਬਲਾਕਕਾਰੀ ਕਹਿ ਦਵੇ ਬੈਂਸ ਨੂੰ ਕੋਈ ਬਿਜਲੀ ਚੋਰ ਕਹਿ ਦਵੇ ਬੈਂਸ ਨੂੰ ਕੋਈ ਟਿੱਟਾ ਵੇਚਣ ਵਾਲਾ ਕਹਿ ਦਵੇ ਤੇ ਕੋਈ ਕਹਦੇ ਜਮੀਨਾ ਜਗਾਤਾ ਦੱਬਣ ਵਾਲਾ ਸਾਫੀ ਚੱਲੇ ਵਜਾ ਕੁੱਤੇ ਭੌਂਕੇ ਹਜਾਰ ਹੂੰ ਜਿੱਦਾਂ ਬੈਂਸ ਬਾਕੀ ਹੋਊਗਾ ਚੋਰ ਹੋਊਗਾ ਬੇਈਮਾਨ ਹੋਊਗਾ ਫਲਾਤਕਾਰੀ ਹੋਊਗਾ ਉਹ ਜਦੋਂ ਬੈਂਸ ਨਹੀਂ ਗੱਲਾਂ ਤੋਂ ਡਰਦਾ ਸਿਰਫ ਬੈਂਸ ਨੂੰ ਲੋਕਾਂ ਤੋਂ ਤੇ ਲੋਕਾਂ ਨੂੰ ਬੈਂਸ ਤੋਂ ਡਰਦਾ ਇਹ ਮੈਨੂੰ ਤਰ੍ਹਾਂ ਤਰ੍ਹਾਂ ਦੇ ਨਾਮ ਤਰ੍ਹਾਂ ਤਰ੍ਹਾਂ ਦੇ ਮੇਰੇ ਤੇ ਠੂਠੇ ਇਲਜ਼ਾਮ ਤਰ੍ਹਾਂ ਤਰ੍ਹਾਂ ਦੀਆਂ ਸ਼ਕੂਫੇ ਤੇ ਮੈਂ ਕਦੇ ਸ਼ਕੂਆਂ ਦੀ ਪ੍ਰਵਾਹ ਨਹੀਂ ਕੀਤੀ ਗੁਰੂ ਸਾਹਿਬ ਕਿਰਪਾ ਕਰਨ ਜਿਹੜੇ ਮਾਰਗ ਵਾਸਤੇ ਮੈਂ ਰਾਜਨੀਤੀ ਦੇ ਅੰਦਰ ਮਾਤੜਦੇ ਗਰੀਬ ਲਈ ਲੜਨ ਤੇ ਖੜਨ ਵਾਸਤੇ ਸਿਮਰਜੀਤ ਸਿੰਘ ਬੈਸਟਾਨਿਆ ਹੁੰਦਾ ਗੁਰੂ ਨੇ ਜਿਗਰਾ ਦਿੱਤਾ ਗੁਰੂ ਨੇ ਦਲੇਰੀ ਦਿੱਤੀ ਆ ਮੇਰਾ ਨਹੀਂ ਹੈਗਾ ਕੁਝ ਵੀ ਮੈਨੂੰ ਗੁਰੂ ਨੇ ਬਖਸ਼ਿਸ਼ ਦਿੱਤਾ ਸਰਬਤ ਇਹ ਮੈਂ ਉਸ ਗੁਰੂ ਦੀ ਬਖਸ਼ਿਸ਼ ਦੇ ਵਿੱਚੋਂ ਜਿੰਨਾ ਹੋ ਸਕਿਆ ਮੈਂ ਆਪਣੇ ਇਹਨਾਂ ਹਲਕਿਆਂ ਦੇ ਅੰਦਰ ਦੱਖਣ ਤੇ ਆਤਮਨਗਰ ਦੇ ਵਿੱਚ ਜਿੰਨੇ ਦੋਸਤ ਮੇਰੇ ਕੋਈ ਲੈ ਕੇ ਵੈਰੀਫਾਈ ਕਰਕੇ ਮੇਰੇ ਕੋਲੇ ਆਉਣ ਦੇ ਮੈਂ तमाम ਉਹਨਾਂ ਲੋਕਾਂ ਦੀ ਜਿਹੜੇ ਸਹਿ ਚੀ ਸ਼ੱਕ ਹੈ ਜਾਂ ਚੋਰ ਹੀ ਸ਼ੱਕ ਹੈ ਜਿਹੜੀ ਅਨਸੇਫ ਸ਼ੱਕ ਹੈ ਤੇ ਮੈਂ ਉਹਨੂੰ ਪੱਕਿਆਂ ਕਰਨ ਦਾ ਨਵਾਂ ਕਰਨ ਦਾ ਬੰਦੋਬਾਸਤ ਪਬਲਿਕ ਕੌਂਸਲ ਦੇ ਵਿੱਚੋਂ ਕਰਦਾ ਰਿਹਾ ਕੈਸਾ ਮੇਰੇ ਕੱਲ ਦਾ ਮਸਲਾ ਕੱਲ ਦਾ ਮਸਲਾ ਜਿਹੜਾ ਹੈਗਾ ਮੈਂ ਪਰਿਵਾਰਕ ਤੁਹਾਡਾ ਮਸਲਾ ਕੱਲ ਦਾ ਜਿਹੜੇ ਗੋਲੀ ਮੈਂ ਮਾफी ਮੰਗਣਾ ਤੁਹਾਡੇ ਸਾਰਿਆਂ ਕੋਲੋਂ ਤੁਸੀਂ ਕੱਲ ਮੇਰੇ ਫਾਰਮ ਹਾਊਸ ਤੇ ਆਏ ਮੈਂ ਤੁਹਾਨੂੰ ਉੱਥੇ ਨਹੀਂ ਮਿਲ ਸਕਿਆ ਮੈਂ ਪੜਦੀ ਪ੍ਰੋਣਚਾਰੀ ਨਹੀਂ ਕਰ ਸਕਿਆ ਚਾਹ ਪਾਣੀ ਨਹੀਂ ਪੁੱਛਿਆ ਸਭ ਤੋਂ ਪਹਿਲਾਂ ਮੈਂ ਇਸ ਗੱਲ ਲਈ ਦੋਨੋਂ ਆਪ ਜੋੜ ਕੇ ਫੋਟੋਗ੍ਰਾਫ ਖਿਮਾ ਮੰਗ। ਦੁਨੀਆ ਦੇ ਅੰਦਰ ਘਰ ਕਿਹੜਾ ਟੱਬਰ ਤੇ ਕਿਹੜੇ ਭਰਾ ਜਿਹੜੇ ਲੱਭ ਨਹੀਂ ਮੈਨੂੰ ਦੱਸ। ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ-ਥਲਗ ਆਇਆ ਤੇ ਹੁੰਦੇ ਰਹਿਣੇ ਚਲੋ ਦੀ ਯੂਨੀਵਰਸ ਪਾਇਆ ਨਾ ਫੋਮ ਕਿਹਾ। ਕੀ ਹੋਗਾ ਜੇ ਬੈਸ ਲੱਭ ਪਿਆ ਉਹ ਬੈਸ ਬਈਮਾਨ ਨਹੀਂ ਹੈਗਾ ਬੈਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚਾਹਦਾ ਹੂੰ ਤੇ ਕੁੱਪਾਂ ਦੇ ਕੋਪਰ ਪਈਏ ਦੇ ਭਰ ਸਕਦਾ ਸੀ ਆਪਣੇ ਕੰਮ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਤੇ ਲਿਆ ਤਸ਼ੱਦਦ ਤੇ ਲਿਆ 13 ਜਿਲ੍ਹਾਂ ਕਟੀਆਂ ਬੈਠ ਨੇ ਬਦੌਲਤ ਇਹ ਬੇਈਮਾਨ তন্ত্র ਦੇ ਰਾਹ ਦੇ ਰਸੋੜੇ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਕਿਉਂਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਤੇ ਸਾਰਾ ਕੁਛ 40% ਦੇ ਨਾਲ ਸਮਾਪਤ ਹੋ ਗਿਆ ਬੰਦੇ ਦੀ ਦੁਵਾਨ ਦਾ ਸ਼ਬਦ ਕਿਹਾ ਹੋਇਆ ਜਦੋਂ ਇਹ ਵਪਾਰੀ ਵੀ ਜ਼ੁਬਾਨ ਦੇ ਵਿੱਚ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਆਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਜਦੋਂ ਲਿਖਤ ਹੋ ਜਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਪੈਂਸ ਨੇ 1996 ਦੇ ਵਿੱਚ ਪੈਂਸ ਔਇਲਸ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜੋ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਦਾ ਫਾਊਂਡਰ ਸਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਕੰਮ ਕਰਦੇ ਆ। ਉਹ ਕੰਪਨੀ ਮੈਨੂੰ ਆਈ ਮੈਂ ਕੋਈ ਧੱਲੇ ਨਾਲ ਬਸਤੂ ਨਹੀਂ ਲਈ। ਫੈਮਲੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸੈਟਲਮੈਂਟ ਵੀ ਫੈਮਲੀ ਦੇ ਅੰਦਰ ਬੈਠ ਕੇ ਮੇਜ਼ ਦੇ ਵਿੱਚ ਮੇਰੇ ਮੋਬਾਈਲ ਚਾਪੀ ਫਾਈਂਡ ਕਰਦੇ ਤੇ ਨਾਲੇ ਦਿਨਾਂ ਤੋਂ ਬਾਅਦ ਕਲੇਮੀ ਕੋਟਦਾ। ਉਹ ਲਾਈਫ ਤਾਂ ਹੈ ਇੰਦਰ ਵੀ ਆ। 1.5 ਹੋਵੇ ਜੋ ਆਪਣੇ ਘਰ ਨੂੰ ਨਹੀਂ ਹੋਦੀ ਆ। ਕਿਸੇ ਦੂਜੇ ਦੇ ਘਰ ਤੇ ਬੰਗਣਾ ਪਾ ਕੇ ਕੁੱਤੀ ਉਹ ਬਾਹਰ ਨਹੀਂ ਕਦੇ ਸੋਦੀ। ਸਿੱਧੀ ਕੁੱਤੀ। ਉਸ ਤੋਂ ਬਾਅਦ ਦੇ ਮੇਰੇ ਉਸ ਸਤਕਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਬਾਰੇ ਨੂੰ ਇਸ ਬੰਡ ਦੇ ਵਿੱਚੋਂ ਇਸ ਗੱਲ ਦੀ ਖਰਚਾ ਲਕਰ ਲੱਗ ਗਿਆ ਇਹ ਅੰਧੇਰੇ ਗੱਲ ਕੋਟ ਪਾਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਦੇ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਣ ਹੁੰਦੀ ਤੇ ਕੋਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਵਰਤਨ ਚੋਣਾਂ ਵਾਸਤੇ ਅਦਾਲਤ ਤੋਂ ਕੋਈ ਨਾ ਕੋਈ ਇੰਟਰਮ ਦੀਪ ਮਿਲਦਾ ਨਹੀਂ ਹੋਇਆ ਪੁਲਿਸ ਦੇ ਕੋਲੇ ਗਿਆ ਨਹੀਂ ਹੋਇਆ ਪੁਲੀਚਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਕੈਂਟ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਕੈਂਟ ਲੱਗਣ ਦਿੱਤੀ ਵੀ ਮੇਰੇ ਸੰਸਾਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਦਿੱਤੀ ਕਿ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਕੰਦੀ ਜੀ ਪੂਰੀ ਜਰਾ ਮੇਰੇ ਪੀਐਸ ਨੂੰ ਹਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਮੈਂ ਕੱਲ ਵੀ ਮੇਰਾ خیال ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤਾਂ ਮੈਂ ਮਿੱਟੀ ਪਾਈ ਫੋਨ ਕੀਤਾ ਤੁਸੀਂ ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਵਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਪੈਂਟਨਾ ਪੈਣ ਨਾ ਗੱਡੀ ਲਪੋ ਕੇ ਰੱਖਵਾਂ ਪੁਲਿਸ ਨੂੰ ਨਾਲ ਸਾਂ ਮੇਰੀ ਮਨਸ਼ਾ ਦੇ ਵਿੱਚ ਖੋਰ ਤੇ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ মিডিਆ মিডিਏ ਤੋਂ ਬਾਅਦ ਪੁਲਿਸ ਆ ਗਈ ਤੇ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਕ ਸੀਗੀ ਜੇ ਤੁਸੀਂ ਲੋਕ ਨਾ ਹੁੰਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹਣਾ ਮੈਂ ਦੱਬ ਘੁੱਟ ਕੇ ਇਨਸਾਫ ਲੈਣਾ ਸੀਗਾ ਉਹ ਲੋਕ ਜਿਹੜੇ ਅਗਲਾ ਇਹ ਦਬੂ ਕੰਦ ਤੇ ਰੋਲ ਅਦਾ ਕਰਦੇ ਆ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਸੀ ਪੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੈਂਸ ਕਰਾਂਗੇ ਅੱਜ ਬੈਂਸ ਬੋਲ ਰਿਹਾ ਕਰੋ ਪ੍ਰੈਸ ਕਾਨਫਰੈਂਸ ਅੱਜ ਬੈਂਸ ਕਹਿ ਰਿਹਾ ਆਓ ਮੇਰੇ ਭਰਾ ਤੋਂ ਪ੍ਰੈਸ ਕਾਨਫਰੈਂਸ ਕਰਾਓ ਅੱਜ ਸਚਾਈ ਮੈਂ ਦੱਸਦਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਬੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਇਹਨੂੰ ਤੂੰ ਕੋਰਟ 'ਚ ਚੈਲੰਜ ਕੀਤਾ ਲਾਓ ਵੰਡਲਾ ਪਾ ਵਿੱਚ ਪਾ ਦਿੰਦੇ ਆ ਇੱਕ ਮੁੰਡਾ ਤੇਰੇਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਤੇ ਕਸਟੋਡੀਅਨ ਫਿਮਰਜੀਤ ਬੈਂਸ ਕਿਉਂਕਿ ਤੂੰ ਮੈਨੂੰ ਅਫਸਰ ਕਹਿੰਦਾ ਰਿਆਂ ਵੰਡਦੇ ਸਮੇਂ ਵੀ ਕਿੱਟਾ-ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਕਿੱਤੇ ਕੁਰਤੇ ਪਜਾਮੇ ਦਾ ਕੈਲੀਵਰ ਇਸ ਕੁਰਤੇ ਪਜਾਮੇ ਦੀ ਤਾਕਤ ਤੇ ਮੈਂ ਆਪਣੇ ਭਰਾ ਨੂੰ ਕਈ ਗੱਲ ਦੀ ਉਹਨੂੰ ਪੁੱਤ ਕੰਮ ਕਰ ਲੈਣ ਤੇਰੀ ਦਸਤਾਨੀ ਨਹੀਂ ਹੋਵੇ ਜੇ ਨਾ ਬੇਈਮਾਨ ਹੁੰਦਾ ਮੇਰੇ ਮਨ ਦੇ ਵਿੱਚ ਕੋਈ ਫੋਟਸਾਫ ਹੁੰਦਾ ਤੇ ਮੈਂ ਉਹਦਾ ਫੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇਹ ਕਦੇ ਵੀ ਜਿਹੜਾ ਸੁਜੈਸ਼ਨ ਸੁਝਾਓ ਕਦੇ ਨਾ ਮੈਂ ਦੋਨੋਂ ਸਰੋਥੀ ਪਾਰਟੀਆਂ ਦੇ ਗੁਗਾਂ ਨੂੰ ਕੁਛ ਨਾ ਚੋ ਨਾ ਤੁਸੀਂ ਗਿਆ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ ਤੇ ਆਇਆ ਤੁਸੀਂ ਕਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹੁੰਦਾ ਲਿਆਓ ਮੇਰੇ ਭਰਾ ਨੂੰ ਦਿਰਾਓ ਕੀ ਸੀ ਦਰਾਓ ਕਸ ਪ੍ਰੈਸ ਕਾਨਫਰੰਸ ਮੈਨੂੰ ਵੀ ਬਰਾਬਰ ਬਿਠਾ ਦਿਓ ਇੱਕ ਪਾਸੇ ਤੁਸੀਂ ਦੁੱਧਾ ਦੁੱਧ ਪਾਣੀ ਦਾ ਪਾਣੀ ਨਾ ਹੋ ਜਵੇ ਫਿਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾ ਦਿਓ ਜਦੋਂ ਉੱਠਦਿਆ ਕੋਈ ਨਾ ਕੋਈ 13ਵੀਂ ਗੱਲ 13ਵੀਂ ਗੱਲ ਸੋ ਮੈਂ ਅੱਜ ਫੇਰ ਸਲੀਮਤਾ ਨਾਲ ਕਹੂੰਗਾ ਕਿ ਇਸ ਦੁਨੀਆਂ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਉਲਟ ਕਹਿੰਦਾ ਉਹਨਾਂ ਬੰਦਾ ਖਾਲੀ ਹੱਥੋਂ ਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਜੱਟ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾਂ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਹਾਂ ਸੇਵਾ ਕਰਨਾ ਮੇਰਾ ਸ਼ੌਕ ਹੈ ਤੇ ਇਹ ਸੇਵਾ ਤੋਂ ਤੁਸੀਂ ਚਿਰਦੇ ਹੋ ਇਹ ਸੇਵਾ ਨੂੰ ਤੁਸੀਂ 80 ਸਾਲ ਦਾ ਅਰਸਾ ਹੋ ਗਿਆ ਲੋਕਾਂ ਨੇ ਦੇਖ ਲਿਆ ਵੀ ਬੈਸ ਨੇ 20 ਸਾਲਾਂ ਵਿੱਚ ਕੀ ਕੀਤਾ ਸੁੱਲਾ ਕਦੋਂ ਹੁੰਦੀ ਆ ਬਾਰਮ ਚਾਲਨ ਛੱਡ ਕੇ ਚਲੇ ਗਿਆ ਬਾਰਮ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ ਤੁਹਾਡਾ ਮਾਲ ਉਹ ਯੂਟ ਕੁਦੂਮ ਤੁੰਤਰੇ ਦੰਤ ਤੁਲਨਾ ਕਰਨਗੇ ਵੀ ਗੌਰਵ ਚੰਗਾ ਰਿਪੋਰਟਰ ਸਿਕ ਜਿਹੜਾ ਨਵਾਂ ਆਇਆ ਏ ਠੰਗਾਰ ਪੋਟਾ ਰਿਹਾ ਏ ਤੁਲਨਾ ਦਾ ਸਮਾਜ ਨਿਤਕ ਪੰਜਾਬ ਦੇ ਅੰਦਰ 4 ਸਾਲ ਮੈਂ ਲੋਕਾਂ ਦੀ ਲੜਿਆ ਲੋਕ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਮੈਂ ਲੋਕਾਂ ਵਾਸਤੇ ਖੇਲਾ ਕੱਟੀਆਂ ਨੇ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਫਲਾਤਕਾਰੀ ਕਹਿ ਦੇਣ ਮੈਨੂੰ ਇਹ ਟੈਸਟ ਚੋਰ ਕਹਿ ਦੇਣ ਮੈਨੂੰ ਵੀ ਦੀ ਚੋਰ ਕਹਿ ਦੇਣ ਮੈਂ ਕੋਈ ਪਰਵਾਹ ਨਹੀਂ ਮਾਰਦਾ ਨਾ ਨਾ ਮੈਂ ਆਪਣੇ ਭਰਾ ਦਾ ਦੁਆਨੀ ਖਾਧੀ ਆ ਤੇ ਨਾ دوست ਸਾਡੀਆਂ ਤੋਂ ਬਾਅਦ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਣੇ ਦਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਣੇ ਦਵਾਉਣ ਦੀ ਗੱਲ ਕਿੱਥੋਂ ਕਰਦਾ ਮੈਂ ਆਪਣੇ ਆਪ ਨੂੰ ਨਿਆਣੇ ਦਵਾਉਣ ਦੇ ਵਿੱਚ ਸਫਲ ਹੋ ਜਾਵਾਂ ਫੇਲ ਹੋ ਜਾਵਾਂ ਤੇ ਫਿਰ ਮੈਂ ਕਿਸੇ ਨੂੰ ਨਿਆਣੇ ਦਵਾ ਸਕਦਾ ਲੈ ਸਰ ਕੱਲ੍ਹ ਕੱਲ੍ਹ ਬੋਲੀ ਕਿੰਨੀ ਵਜੇ ਤੁਸੀਂ ਵੀ ਉਹ ਗੱਡੀ ਦੇ ਵਿੱਚ ਸੀਗੇ ਕਹਿੰਦੇ ਕਿ ਜਵਾਬੀਕਾਰ ਵੀ ਤੁਸੀਂ ਕੀਤੀ ਇਸ ਤਰ੍ਹਾਂ ਦੀ ਕੋਈ ਖਬਰ ਚੱਲਦੀ ਹੈ ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਮੋੜੀ ਚੱਲੀ ਪਰਮੋਚੀ ਪ੍ਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਜਿਹੜਾ ਕੱਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਤ ਦਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਜਿਹੜਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਤਾਂ ਧਿਆਨ ਹੋ ਜਾਂਦਾ ਕਿ ਅੰਦਰ ਬੈਠਾ ਸੀ ਗੱਤ ਕੇ ਰੁਪੀਨ ਆ ਇਹ ਬਾਹਰ ਗਰੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਹਿਸਾਬ ਦਾ ਲੇਟ ਆਉਂਦਾ ਤਾਂ ਮੇਰੇ ਨਾਲ ਸਾਰਾ ਸਾਂਝਾ ਕਰਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਲੇ ਰਾਖਾ ਦੇ ਕਰਦੰਦਾ ਮੈਂ ਇਹਨੂੰ ਕੁਛ ਨਹੀਂ ਹੈਰਾਨ ਹੋਇਆ ਕਿ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਕਿ ਟਕਟਾਕਿਆਂ ਦੀ ਤੇਰਾ ਬਾਈ ਜੀ ਪੰਮਾ ਤੇ ਦੋਧ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਡੰਡਾ ਡਿਫੈਂਡਰ ਜਿਹੜੀ ਆ ਉਹ ਭੱਜਦੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਦਿੱਤੇ ਉਹ ਸੱਪ ਨੇ ਕੋਲ ਪੁਲਿਸ ਨੂੰ ਮਰੇ ਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹੱਥ ਮਾਰ ਕੇ ਪੁੱਛੀ ਵੀ ਸ਼੍ਰੀ ਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਪਟਿਆ ਤਾਂ ਬਦੋਮਿਆ ਦੇਖਿਆ ਮੇਰੇ ਵੱਲ ਭੱਜ ਕੇ ਆ ਰਿਹਾ ਤੇ ਮੈਂ ਮੇਨ ਟੋਰ ਮੇਰੇ ਪਰਮਾਪ ਦਾ ਬੂਹੇ ਦੇ ਅੰਦਰ ਆ ਕੇ ਆਪਣੀ ਜਾਨ ਬਿਚਾਈ ਉਹਨੇ ਮੇਰੇ ਵੱਲ ਫਾਇਰ ਕੀਤੇ ਜੇ ਮੇਰਾ ਫੇਸ ਆਈਡੀ ਤੇ ਟੋਰ ਲੌਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ 걸ਦਾ ਸੀ ਤੁਸੀਂ ਕਿਤਾ ਕੋ ਜਵਾਬੀ ਫਾਇਰ ਇਸ ਤੋਂ ਬਾਅਦ ਦੇਖੋ ਜਵਾਬੀ ਫਾਇਰ ਮੈਂ ਤਾਂ ਅੰਦਰ ਆ ਇਹ ਮੈਨੂੰ ਕਹਿ ਰਿਹਾ ਕਿ ਟੋਰੋਂ ਬਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਰਹਿਦਾ ਬਾਅਦ ਵਿੱਚ ਪਛੋਂਦਾ ਬਣ 10 ਮਿੰਟ ਮੈਂ ਤੇ ਕੋਲੇ ਅੰਦਰ ਬੈਠੇ ਰਹੇ ਅਸੀਂ ਡਰਾਈਵਰੂਮ ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਮੈਂ ਕਿਹਾ ਬੇਟਾ ਬੌਜੀ ਚਲੇਗਾ ਮੋਟਰ ਚਲੇਗਾ ਕਹਿੰਦਾ ਹਾਂਜੀ ਉਹ ਚਲੇਗਾ ਲੇਕਿਨ ਉਨਕੀ ਗਾੜੀ 게ਟ ਮੈਨ ਹੀ ਖੜੀ ਗਾੜੀ ਵੀ ਉਹਨੇ ਗਰਗਰ ਕੀਤਾ ਉਹ ਚਲੇਗਾ ਜਦੋਂ ਉਹਨੇ ਮੈਨੂੰ ਰਿਸ਼ੋਰ ਦਿੱਤਾ ਕਿ ਉਹ ਚਲੇਗਾ ਮੈਂ ਉਹਨੂੰ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵਿਆਪਨ ਨਹੀਂ ਮੇਰੇ ਸਾਰੇ ਵਿਆਪਨ ਪੁਲਿਸ ਦੇ ਕੋਲੇ ਜਮ੍ਹਾਂ ਪਏ ਨੇ ਮੇਰੇ ਟੱਪਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਦਸਤਾ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਯਾਰ ਇਹ ਮਸਲਾ ਐਫਆਈਆਰ ਦਰਜ ਨਾ ਹੋਵੇ ਖੁਸ਼ ਸਕਦੇ ਹੋ ਤੁਸੀਂ ਵੀ ਇਹ ਝੱਗਾ ਚੁੱਕ ਮੈਂ ਟੇਡਾ ਆਪਣਾ ਲੰਗਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਵੀ ਇਹ ਮੀਡੀਆ ਤੋਂ ਕਰਦਾ ਇਹ ਸੋਸ਼ਲ ਫਿਕਰ ਆ ਪੋਲਿਟੀਕਲ ਲਾਈਨ ਦੇ ਅੰਦਰ ਆ ਪੋਲਿਟੀਕਲ ਪਲੇਟਫਾਰਮ ਤੇ ਇਸ ਕਰਕੇ ਦੇਖਣੀ ਹੋਈ ਇੱਕ ਕਮਜ਼ੋਰੀ ਮੀਡੀਆ ਸਮਝ ਦੇਤੀ ਇਸ ਕਰਕੇ ਮੈਂ ਤੁਹਾਡੇ ਨਾਲ ਸਾਰੀ ਗੱਲ ਦਾ ਚਾਗਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਦਿਨ ਤੁਸੀਂ ਪੀਪੀ ਪਾਉਣੀ ਹੈ ਚੈਲੰਜ ਕਰਨਾ ਹਾਂ ਆਓ ਤੁਹਾਨੂੰ ਦੇਖਾਂ ਮੈਂ ਰੈਡੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫਿਰ ਕਹਿੰਦਾ ਮੇਰੇ ਭਰਾ ਨਹੀਂ ਮੇਰਾ ਭਰਾ ਹੀ ਹੈਣਾ ਮੇਰੇ ਇਹ ਨਹੀਂ ਮੇਰਾ ਜਾਇ ਰਹੇ ਸੀ ਕਿ ਆਪੋ ਤੋਂ ਵੀ ਜਦ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਕਹਿ ਦੇ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਪੇ ਵੱਡੇ ਸਿਆਣੇ ਮਾਫ ਕਰਦੇ ਆ ਮੈਂਸ ਕੋਲੋਂ ਫਿਰਦਾ ਹੈਗਾ ਜਿਗਰਾ ਹੈਗਾ ਤੁਸੀਂ ਮਾਫਲਾਂ ਦਾ ਜਿਗਰਾ ਹੈ ਕਿ ਤੁਸੀਂ ਪਿੱਛੇ ਹੋ ਜਾ ਤੂੰ ਪਿੱਛੇ ਆ ਜਾ ਯਾਰ ਅੱਗੇ ਕਿ ਚਾਹੀਦਾ ਹੈ ਨਾ ਹੋਰ ਪੂਸ ਤੋਂ ਪਹਿਲਾਂ ਆਇਆ ਪੋੜੇ ਵੀ ਜਾੜੀ ਗੌਰਵ ਕੂ ਨਾ ਆਉਂਦਾ ਤੇ ਗਰੁੱਪ ਦੇ ਨਾਮ ਐਸੇ ਪਾਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇ। ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਿਆ। ਲੋਕਲ মিডিਆ ਤੋਂ ਇਲਾਵਾ ਸਟੇਟ মিডিਆ ਆ ਗਿਆ। ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ। ਫਿਰ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਹੋਈ। ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ? ਯਾਰਾ ਤੁਸੀਂ ਤੁਹਾਡੇ ਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈਏ ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ। ਜੇ ਬਾਹਰ ਗੱਲ ਇਹ ਦੱਸੋ ਠੀਕ ਆ ਤੁਹਾਡੇ ਵੀ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨਹੀਂ ਕਰਦਾ ਠੀਕ ਐ ਦਿਖ ਰਿਹਾ ਸਾਡੇ ਟੱਬਰ ਦੇ ਤੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜਿਹੜੀ ਮੈਂ ਗੱਲ ਕੀ ਆ ਵੀ ਅੱਗ ਲਈ ਦਫਾ ਬੰਦ ਤੇ ਹਾਂ ਸੂਈ ਧਾਗਾ ਬੰਨਣਾ ਪੜਾਉਂਦਾ ਇਹ ਜੀ ਬੰਨਣਾ ਰਿਸ਼ਤੇਦਾਰਾਂ ਦਾ ਕੰਮ ਸ਼੍ਰੀਕੇ ਬਾਜਾਂ ਦਾ ਕੰਮ ਤਮਾਸ਼ੀ ਵੀ ਜਨਤਾ ਦਾ ਕੰਮ ਐ ਇਹ ਤਮਾਸ਼ੀ ਨੇ ਜਿਹੜੇ ਟੱਬਰ ਦੇ ਵਿੱਚੋਂ ਸਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰ ਇਹ 25 ਸਾਲ ਸਿਮਰ ਦੇ ਪੰਮਾ ਕੱਠੇ ਰਹੇ ਹਾਂ ਨਜ਼ਾਰੇ ਲਾ ਹੁਣ ਇਹਨਾਂ ਦੇ ਲੜਾਈ ਵੀ ਦੇਖੋ ਇਹਨਾਂ ਦੀ ਮੈਂ ਫੇਰ ਕਹਿੰਦਾ ਮੇਰਾ ਭਾਈ ਆ ਜੋਤ ਮੇਰਾ ਅਜੇ ਬ੍ਰੀਤਵਰ ਭਾਈ ਹੈ ਉਹਨੇ ਗੋਲੀਆਂ ਚਲਾ ਲਈਆਂ ਮੈਂ ਪਹਿਲਾਂ ਆ ਗਿਆ ਵੀ ਬੱਚੇ ਗਲਤੀਆਂ ਕਰ ਲੈਂਦੇ ਵੱਡੇ ਮaaf ਕਰ ਦਿੰਦੇ ਆ ਬੈਸ ਕੋਲੇ ਉਹ ਜਿਗਰਾ ਭਾਈ ਨੂੰ ਨਜਤਾ ਮaaf ਕਰਨਾ ਤਾਂ ਹੁਣ ਕਿਸ ਤਰੀਕੇ ਦੇ ਨਾਲ ਕਿਉਂਕਿ ਤੁਸੀਂ ਹੁਣ ਕਾਰਵਾਈ ਤੇ ਮਾਮਲਾ ਕਰਦੇ ਹੋਗੇ ਆ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਜਦੋਂ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫੇਰ ਕੋਈ ਗੱਲ 부ਧੀ-ਛਿਡੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਇਆ ਕੈਂਡਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦਾ ਵੀ ਫੋਨ ਆਇਆ ਇਹ ਗਲਪੀ ਸੀ ਵੀ ਨਹੀਂ ਪਰ ਕੇ ਹੁੰਦੇ ਵੀ ਆ ਤੇ ਪਰ ਕੇ ਰੱਦ ਵੀ ਹੋ ਜਾਂਦੇ ਤੇ ਗੋਲੀ ਕਿੱਥੇ ਕਿੱਥੇ ਲੱਗੀ ਗੱਡੀ ਤੇ ਕਿੱਥੇ ਕਿੱਥੇ ਲੱਗੀ ਗੋਲੀ ਤੁਹਾਡਾ ਮੇਰਾ ਖਿਆਲ ਸੱਤ ਅੱਠ ਜਗ੍ਹਾ ਤੇ ਗੋਲੀਆਂ ਲੱਗੀਆਂ ਹੋ ਜਾਂਦੀਆਂ ਸਾਰੇ ਟਾਇਰ ਕਿੰਦੇ ਸਾਰੇ ਟਾਇਰਾਂ ਤੇ ਕੰਨਾਂ ਵੀ ਚੋਰੇ ਕਿੰਨੇ ਚਾਰ ਕਰਦੇ ਪਰ ਟਾਇਰ ਟੂਰ ਦਾ ਹਜੇ ਮੈਂ ਬਾਹਲੇ ਦੇਖੇ ਨਹੀਂਗੇ ਪਰ ਗੋਲੀਆਂ ਅੱਛਾ ਜੀ ਸਾਹਿਬ ਲੱਗਦਾ ਹੁਣ ਤੁਸੀਂ ਕਹਿਣਾ ਕਿ ਮਾਮਲਾ ਦਰਜ ਹੋ ਗਿਆ ਪਰ ਵੀ ਪਰਿਵਾਰਕ ਮਸਲਾ ਹੈ ਬੈਠ ਕੇ ਸਮਝਾਂਦਾ ਯਤਨ ਕੁਝ ਕਰੀਏ ਨਹੀਂ ਨਹੀਂ ਤੁਸੀਂ ਕਹਿੰਦੇ ਹੋ ਸਾਰੇ ਜਾਣੇ ਇੰਟਰਵੈਨ ਤੁਸੀਂ ਰਾਫ ਵੀ ਮੇਰੇ ਤੁਸੀਂ ਕਹਿੰਦੇ ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਆਲਕੇ ਸਿਰ ਦੁਖ ਨਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੈਂ ਫਿਰ ਤੁੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੰਨਿਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਬਸ ਕੇ ਬੈਂਸ ਦਾ ਨਾਮ ਲੈਂਦੇ ਹੋ ਇਹ ਲੱਗਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ 'ਚ ਬੈਠਾ ਮੈਂ ਉਹ ਆ ਮੈਨੂੰ ਪੈਸੇ ਤੇ ਜ਼ਮੀਨ ਜਦਾਂ ਮੋਹ ਨਹੀਂ ਹੈਗਾ ਕਰਿਓ ਜਦੋਂ ਤੁਸੀਂ ਸਾਰੇ